ਖਾਲਸਾ ਜੀ, ਇੱਕ ਬਚਨ ਮੈਂ ਕਹਿਣ ਲੱਗਾ ਜੇ, ਧਿਆਨ ਨਾਲ ਸਾਰੇ ਸੁਣਿਓ, ਸਾਰੇ ਨਿਆਣੇ ਸਿਆਣੇ ਸੁਣਿਓ। ਮੈਂ ਬੜੀ ਥਾਵੇਂ ਇਹ ਗੱਲ ਕਹੀ ਆ, ਅੱਜ ਮਹਾਂਪੁਰਖਾਂ ਦੀ ਛਤਰ ਛਾਇਆ ਹੇਠ ਇਹ ਗੱਲ ਕਹੀ ਨਾ, ਬੜੇ ਦਬੜੂ ਘੁਸਣੂ ਕੱਚੇ ਪੀਲੇ ਲੋਕਾਂ ਕੋਲ ਮੈਂ ਸੁਣਿਆ, ਕਹਿੰਦੇ ਆ ਸਾਡੇ 'ਚ ਬਾਬੇ ਦੀਪ ਸਿੰਘ ਦਾ ਪਹਿਰਾ ਆਉਂਦਾ। ਮੈਂ ਕਹਿੰਦਾ ਜਿੰਨਾ 'ਚ ਪਹਿਰਾ ਆਉਂਦਾ ਉਹਨਾਂ ਦੇ ਕਦੀ ਕਿਹਾ ਨਹੀਂ। ਨਾਲੇ ਆਉਣ ਦਾ ਕੀ ਮਤਲਬ ਆ? ਬਾਬਾ ਦੀਪ ਸਿੰਘ ਸਾਹਿਬ ਜੀ ਪ੍ਰਤੱਖ ਵਰਤਦੇ ਆ। ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਹਿਲੇ ਪਹਿਰੇ ਤੋਂ ਲੈ ਕੇ ਸੋਲ੍ਹਵੇਂ ਪਹਿਰੇ ਤੱਕ ਬਾਬਾ ਜੀ ਦਾ ਉਹੀ ਪ੍ਰਤਾਪ, ਉਹੀ ਨਿਤਨੇਮ, ਉਹੀ ਪਹਿਰਾ ਚੱਲਿਆ ਆਉਂਦਾ। ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਸਾਜ ਰਹੇ ਨੇ ਸਟੇਜ ਤੇ। ਬਾਬਾ ਜੀ ਦਾ ਅੰਮ੍ਰਿਤ ਵੇਲੇ ਇੱਕ ਵਜੇ ਦਰਬਾਰ 'ਚ ਹਾਜ਼ਰ ਹੋਣ ਦਾ ਪਹਿਰਾ ਹੈ। ਇਸ ਤੋਂ ਪਹਿਲਾਂ ਪੰਦਰਾਂ ਸਿੰਘ ਸਾਹਿਬਾਨਾਂ ਨੇ ਵੀ ਏਦਾਂ ਹੀ ਸੇਵਾ ਨਿਭਾਈ ਹੈ ਪੰਥ ਦੀ। ਕਈ ਕਹਿੰਦੇ ਮੇਰੇ 'ਚ ਬਾਬਾ ਜੀ ਆ ਜਾਂਦੇ ਆ। ਮੈਂ ਗੱਲ ਤੋਂ ਬੜਾ ਹੈਰਾਨ ਹੁੰਨਾ, ਉਹ ਬਾਬਾ ਜੀ ਦਾ ਤੇ ਆਪਣਾ ਹੀ ਸਰੀਰ ਬਹੁਤ ਪਵਿੱਤਰ ਸੀ। ਸਿਰ ਦੇ ਉੱਤੋਂ ਭਾਵੇਂ ਧੜ ਉੱਤੇ ਸਿਰ ਨਹੀਂ ਸੀ, ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਸ ਤਨ ਦੇ ਨਾਲ ਆਪਣੇ ਬੋਲਾਂ ਨੂੰ ਪੂਰਿਆ ਕਰਕੇ ਸੀਸ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟ ਕੀਤਾ। ਤੇ ਭੌਂ ਚੋਂ ਕਿ ਇਸੇ ਮਲ ਮੂਤਰ 'ਚ ਹੀ ਬਾਬਾ ਜੀ ਨੇ ਵੜਨਾ। ਨਾਲੇ ਬਾਬਾ ਦੀਪ ਸਿੰਘ ਸਿਰ ਮਾਰਦੇ ਹੁੰਦੇ ਆ, ਐਵੇਂ ਲੋਕ ਕੋਲੋਂ ਬਣਾਈ ਫਿਰਦੇ ਆ।